ਬੁਲੇਟਿਨ ਪੰਜਾਬ ਵਿੱਚ ਆਪਜੀ ਦਾ ਸਵਾਗਤ ਹੈ ਅੱਜ ਕਾਧੀਆਂ ਚ ਦਾਣਾ ਮੰਡੀ ਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਬੈਨਰ ਹੇਟਾਂ ਬੀਬੀਆਂ ਦੇ ਸੰਗਠਨ ਦੀ ਵਿਸ਼ਾਲ ਕਾਨਫਰੰਸ ਹੋਈ ਇਸ ਕਾਨਫਰੰਸ ਵਿੱਚ ਜ਼ਿਲ੍ਹਾ ਕਮੇਟੀ ਦਾ ਗਠਨ ਕੀਤਾ ਗਿਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਕਮੇਟੀ ਦੇ ਮੈਂਬਰ ਸਵਿੰਦਰ ਸਿੰਘ ਚੁਤਾਲਾ ਅਤੇ ਹਰਵਿੰਦਰ ਸਿੰਘ ਮਸਾਨੀਆਂ ਸਕੱਤਰ ਗੁਰਬੀ ਗੁਰਪ੍ਰੀਤ ਸਿੰਘ ਨਾਨੋਵਾਲੀਆ ਨੇ ਦੱਸਿਆ ਕਿ ਜ਼ਿਲ੍ਹਾ ਕਮੇਟੀ ਚ ਵਿਸਤਾਰ ਕਰਕੇ ਬੀਬੀਆਂ ਨੂੰ ਵੀ ਭਾਗੀਦਾਰ ਬਣਾਇਆ ਜਾਵੇਗਾ ਇਸ ਮੌਕੇ ਤੇ ਕਿਸਾਨ ਆਗੂ ਗੁਲਵਿੰਦਰ ਕੌਰ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਸੰਘਰਸ਼ੀ ਮਰਦਾਂ ਨਾਲ ਮੋਢੇ ਨਾਲ ਮੋਢਾ ਮਲਾ ਕੇ ਸੰਘਰਸ਼ ਨੂੰ ਕਾਮਯਾਬ ਬਣਾਉਣ ਲਈ ਆਪਣਾ ਯੋਗਦਾਨ ਪਾਵਾਂਗੇ। ਮੇਰਾ ਨਾਮ ਹਰਜੀਤੋ ਮੈਂ ਜ਼ਿਲ੍ਹਾ ਸਰਾਕਾਰ ਅੱਜ ਜਿਹੜੀ ਮੈਂ ਬਿਲਕੁਲ ਆਪਣੇ ਮਨ ਔਰ ਕੰਨ ਦੀ ਨਾਲ ਲਿਭਾਵਾਂਗੀ ਕਿਉਂ ਵੀ ਸਾਡੀ ਡਿਊਟੀ ਹਨ ਉਠਾਈ ਜਦੋਂ ਵੀ ਸਾਡੀ ਡਿਊਟੀ ਲਈ ਜਾਊਗੀ ਸ਼ੰਭੂ ਲਈ ਜਾਊਗੀ ਗੁਰਦਾਸਪੁਰ ਜਿੱਤੇ ਇੱਥੇ ਲੋਕਲ ਕਰਨੀਆਂ ਤੇ ਵੀ ਲਈ ਜਾਊਗੀ ਅਸੀਂ ਬਿਲਕੁਲ ਮਨੋਤ ਨੋਸਾਨ ਦੇ ਨਾਲ ਆਪਣੇ ਭਰਾਵਾਂ ਦੇ ਨਾਲ ਅਸੀਂ ਜਾਵਾਂਗੇ ਦੇਖੋ ਮੋਦੀ ਸਰਕਾਰ ਨੇ ਤੇ ਬਹੁਤ ਟੱਕਾ ਕੀਤਾ ਸਾਨੂੰ ਦੇ ਨਾਲ ਪਰ ਉਹਦੇ ਵਿੱਚ ਸਾਡੀਆਂ ਬੀਬੀਆਂ ਸਾਡਾ ਸਾਥ ਦੇਣਗੀਆਂ ਤੇ ਅਸੀਂ ਆਪਣੇ ਭਰਾਵਾਂ ਦਾ ਸਾਥ ਦੇਵਾਂਗੇ ਪਰ ਆਪਣਾ ਮੋਰਚਾ ਅਸੀਂ ਜਿੱਤ ਕੇ ਫਤਿਹ ਕਰਕੇ ਆਵਾਂਗੇ ਸੁਖਵਿੰਦਰ ਸਿੰਘ ਸਭਰਾ ਕਿਸਾਨ ਮਜ਼ਦੂਰ ਸੈਕਟਰ ਦੀ ਪੰਜਾਬ ਦਾ ਸੰਭਾ ਪ੍ਰਧਾਨ ਅੱਜ ਅਸੀਂ ਕੀ ਕਹਿਣਾ ਚਾਹੁੰਦੇ ਆ ਕੋਈ ਇਹ ਸਮੇਂ ਦੀ ਲੋੜ ਸੀ ਜਿੰਨਾ ਚਿਰ ਅਸੀਂ ਪਰਿਵਾਰਾਂ ਸਿਰ ਜਿੱਥੇ ਬੰਧ ਨਹੀਂ ਹੋਵਾਂਗੇ ਉਨੀ ਦੇਰ ਤੱਕ ਕੋਈ ਵੀ ਕਮਿਊਨਿਟੀ ਇੱਥੇ ਨਹੀਂ ਬਚੂਗੀ ਇਸ ਟਾਈਮ ਤੇ ਕਿਸਾਨ ਨੂੰ ਮਜ਼ਦੂਰ ਨੂੰ ਦੁਕਾਨਦਾਰ ਨੂੰ ਰੇੜੀ ਫੜੀ ਵਾਲੇ ਨੂੰ ਮਤਲਬ ਹਰੇਕ ਤਬਕੇ ਨੂੰ ਬਹੁਤ ਵੱਡੀ ਬੇਨਤੀ ਦੇ ਵਿੱਚ ਇਕੱਠੇ ਹੋਣ ਦੀ ਲੋੜ ਆ ਕਿਉਂਕਿ ਜੱਡਾ ਵੱਡਾ ਹਮਲਾ ਵਾ ਉਹ ਸਾਰਾ ਕੁਝ ਕਾਰਪੋਰੇਟਰ ਵਾਲੇ ਘਰ ਵਾਲੇ ਬੰਨੇ ਲੈ ਕੇ ਜਾ ਰਿਹਾ ਵਾ ਲੋਕਾਂ ਕੋਲੇ ਕੋਈ ਚੀਜ਼ ਨਹੀਂ ਬਚਣੀ ਸਾਡਾ ਰੇੜੀ ਫੜੀ ਵਾਲਾ ਹੱਟੀ ਪੱਟੀ ਵਾਲਾ ਸਾਰਾ ਕੁਝ ਇਹਨਾਂ ਨੇ ਖਤਮ ਕਰਨ ਦਾ ਪ੍ਰੋਗਰਾਮ ਬਣਾ ਰਿਹਾ ਵਾ ਜਦੋਂ ਵੱਡਾ ਮਾਲ ਬਣਿਆ ਵੱਡੇ ਮਾਲ ਨੇ ਹਜ਼ਾਰਾਂ ਦੁਕਾਨਾਂ ਖੜੀਆਂ ਖਾਣੀਆਂ ਵਾ ਕਿਉਂਕਿ ਸਾਡੀ ਜਿਹੜੀ ਪਿੰਡ ਵਾਲੀ ਦੁਕਾਨ ਆ ਲਾਲੇ ਦੀ ਉਹ ਸਾਡੇ ਵਾਸਤੇ ਮੁਬਾਰਕ ਆਹੀ ਦਾ ਅਰਥ ਦਾ ਅਰਥ ਦਾ ਉਸ ਤੋਂ ਲੈ ਆਉਣੇ ਆ ਇਹ ਸਰਕਾਰ ਡਬਲਿਊਟੀਓ ਦੀਆਂ ਨੀਤੀਆਂ ਤਹਿਤ ਸਾਰਾ ਕੁਝ ਕਾਰਪੋਰੇਟ ਦੇ ਹੱਥ ਫੜੋਣਾ ਚਾਹਦੀ ਆ ਉਹਦੇ ਵਾਸਤੇ ਮਾਵਾ ਪੈਣਾ ਦੇ ਵੱਡੇ ਇਕੱਠ ਜਿਹੜੇ ਕਰਕੇ ਪਰਿਵਾਰਾਂ ਸਮੇਤ ਜਿਸ ਬੰਦ ਹੋ ਰਹੇ ਆ ਇਹ ਅਪੀਲ ਕਰਾਂਗੇ ਵੀ ਸ਼ਹਿਰ ਵਾਲੇ ਰੇੜੀ ਫੜੀ ਵਾਲੇ ਦੁਕਾਨਦਾਰ ਮਾਸਟਰ ਡਾਕਟਰ ਸਾਰੇ ਜਿੱਥੇ ਬੰਦ ਹੋਣ ਤਾਂ ਜੋ ਆਨਲੇ ਸਮੇਂ ਵਿੱਚ ਇਕੱਠੇ ਹੋ ਕੇ ਲੜਿਆ ਜਾ ਸਕੇ ਦੇਖੋ ਜੀ ਇਹਨਾਂ ਜਿੱਤਾ ਨੂੰ ਅਸੀਂ ਕੁਝ ਵੀ ਨਹੀਂ ਕਹਿੰਦੇ ਕਿਉਂਕਿ ਇਹ ਜਿੱਤਾ ਜਿਹੜੀਆਂ ਵਕਤੀ ਜਿੱਤਾਵਾਂ ਕਦੀ ਕੋਈ ਆ ਗਿਆ ਕਦੀ ਕੋਈ ਗਿਆ ਵਾਰੀ ਨਾ ਕੁੱਟ ਰਿਆ ਇਹਨਾਂ ਨੇ ਵਾਰੀ ਬਤੀਈ ਆ ਅਸਲੀ ਜਿੱਤ 1140 ਕਰੋੜ ਭਾਰਤੀ ਲੋਕਾਂ ਦੀ ਉਸ ਦਿਨ ਜਦਨ ਲੋਕ ਆਪਣੀ ਕਿਰਤ ਕਮਾਈ ਨੂੰ ਬਚਾਉਣ ਵਾਸਤੇ ਆਪਣੇ ਕਿੱਤੇ ਨੂੰ ਬਚਾਉਣ ਵਾਸਤੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਆਲਿਆ ਅਸਲੀ ਜਿੱਤ ਉਹ ਦਿਨ ਹੋਣੀ ਆ ਇਹ ਤਾਂ ਜਿਹੜੇ ਹੈ ਧਕੌਂਜਾ ਹੌਸਲਾ ਪਟਿਆ ਜਾ ਰਹਿਆ ਵਾ ਲੋਕਤੰਤਰ ਦਾ ਲੋਕਤੰਤਰ ਦੇ ਨਾਂ ਦੇ ਉੱਤੇ ਲੋਕਾਂ ਨੂੰ 50 ਸਾਲਾਂ ਬਾਅਦ ਵਾਰੀ ਦੇ ਨਾਲ ਲੁੱਟ ਕੇ ਆਪਣਾ ਤੋਰੀ ਫੁਰਕਾ ਚਲਾਉਂਦੇ ਰਲਕੇ ਬਾਜੀ ਖੇਡ ਰਿਆ ਅਸੀਂ ਇਹਨਾਂ ਜਿੱਤਾਂ ਜਿੱਤਾਂ ਨੂੰ ਕੋਈ ਨਹੀਂ ਜਿੱਤਾਂ ਨੂੰ ਹਾਰਾਂ ਦੇ ਵਿੱਚ ਤਬਦੀਲ ਕਰਨ ਵਾਲੇ ਆ ਲੋਕ ਜਿਹੜੇ ਤੁਹਾਨੂੰ ਪਿੱਛੇ ਬੈਠੇ ਨਜ਼ਰ ਆਉਂਦੇ ਆ 140 ਕਰੋੜ ਭਾਰਤੀ ਨੇ ਕਿਉਂਕਿ ਜੇ ਏਡੀ ਵੱਡੀ ਜਿੱਤ ਮਿਲੀ ਦੀ ਹੋਣੀ ਹੁੰਦੀ ਤੇ ਫਿਰ ਪਿਛਲੀ ਆ ਜਿਹੜੀ ਚੋਣ ਲੰਘ ਕੇ ਗਈ ਐ ਐਮਪੀ ਦੀ ਇਹਦੇ ਵਿੱਚ 240 ਦੇ ਅੰਕੜਾ ਕਿਉਂ ਰਹਿ ਜਾਂਦਾ ਕਿਉਂਕਿ ਆਪਕੀ ਵਾਰ 400 ਪਾਰ ਦਾ ਨਾਅਰਾ ਸੀਗਾ ਮੋਦੀ ਦਾ ਇਹ ਸਾਰਾ ਕੋਈ ਲੋਕ ਜਾਣਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਆਪਣੀ ਦਲੀਲ ਦੇ ਨਾਲ ਗੱਲ ਰੱਖਦੇ ਹੋਏ ਕਿਰਤ ਨੂੰ ਬਚਾਉਣ ਵਾਸਤੇ ਅੱਗੇ ਆਉਣਗੇ ਹਾਂਜੀ ਵੇਖੋ ਜੀ ਆਮ ਸਰਕਾਰ ਜਿਹੜੀ ਆ ਬਣਾਈ ਸੀ ਜਦੋਂ ਲੋਕਾਂ ਨੇ ਬੜੀਆਂ ਉਮੀਦਾਂ 'ਚ ਬਣਾਈ ਸੀ ਇੱਕ ਭਲੇਖਾ ਹੋ ਗਿਆ ਉਹਨਾਂ ਨੂੰ 92 ਵੀਰਾਂ ਨੂੰ ਇਹ ਹੈ ਜੋ ਸਾਡਾ ਲੋਕਾਂ ਦੇ ਵਿੱਚ ਕ੍ਰੇਜ ਏਡਾ ਵੱਡਾ ਹੈ ਸਾਨੂੰ ਇਹ ਚੁੰੜ ਰਿਹਾ ਅਸਲ ਦੇ ਵਿੱਚ ਕ੍ਰੇਜ ਵੱਡਾ ਨਹੀਂ ਪਹਿਲੀਆਂ ਰੋਹ ਵਰਾਇਤੀ 83 ਜਿਹੜੀਆਂ ਦੋਵੇਂ ਉਹਨਾਂ ਤੋਂ ਲੋਕ ਅੱਕ ਚੁਕੇ ਸਨ ਉਹਨਾਂ ਦੇ ਅਕੀਵੇਂ ਦੇ ਵਿੱਚੋਂ ਇਹਨਾਂ ਤੇ ਤਜਰਬਾ ਕੀਤਾ ਸੀ ਪਰ ਉਹ ਤਜਰਬਾ ਪੂਰੀ ਤਰ੍ਹਾਂ ਫੇਲ ਹੋਇਆ ਵਾ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਇਸ ਟਾਈਮ ਤੇ ਫੇਲ ਵਾ ਇਹ ਤੋਂ ਕੋਈ ਆਸ ਲਾ ਕੇ ਅਸੀਂ ਅਗਲੀ ਗੱਲ ਕਰਨੀਏ ਉਹ ਸਾਡੇ ਵਾਸਤੇ ਠੀਕ ਨਹੀਂ ਹੋਊਗੀ ਕਿਉਂਕਿ ਅਸਲ ਦੇ ਵਿੱਚ ਲੋਕਾਂ ਨੂੰ ਆਪਣੇ ਸਿਗਰਟ ਦੇ ਉੱਤੇ ਟੇਕ ਰੱਖਣੀ ਚਾਹੀਦੀ ਆ ਜੋ ਸਾਡੇ ਵੱਡੇ ਵਡੇਰੇ ਨੇ ਸਿਗਰਟ ਕਰਕੇ ਸਮਾਜ ਨੂੰ ਬਚਾਇਆ ਕੋਈ ਨੰਬਰ ਸਾਲ ਮੰਜੂਰ ਸ਼੍ਰੇਸ਼ਟੀ ਪੰਜਾਬ ਅੱਜ ਮੀਟਿੰਗ ਦਾ ਆ ਮੀਟਿੰਗ ਦਾ ਦੇਖੋ ਇੱਕ ਰੈਲੀ ਵਾਲਾ ਹੀ ਮਾਹੌਲ ਆ ਰੈਲੀ ਵੱਡਾ ਕਾਟਿਆ ਵੱਡੀ ਕਨਵੈਨਸ਼ਨ ਕਹ ਲਈ ਇਹਦੇ ਅਸੀਂ ਜਿਹੜਾ ਬੀਬੀਆਂ ਦਾ ਜ਼ਿਲ੍ਹਾ ਪਧਰੀ ਟਾਈ ਦਾ ਜਿਹੜਾ ਉਹਨੂੰ ਅੱਜ ਗਠਨ ਕਰਨ ਜਾ ਰਹੇ ਆ ਕਿਉਂਕਿ ਜ਼ਿਲ੍ਹਾ ਕਮੇਟੀ ਅਜੇ ਸਾਡੀ ਚੱਲਦੀ ਆ ਕੋਈ ਨਾ ਤੋਂ ਸੇ ਜ਼ਿਲ੍ਹਾ ਕਮੇਟੀ ਦੇ ਵਿੱਚ ਅੱਜ ਬੀਬੀਆਂ ਨੂੰ ਨਾਮਜ਼ਦ ਕਰਕੇ ਤੇ ਅਸੀਂ ਉਹਦਾ ਵਿਸਤਾਰ ਕਰਨ ਜਾ ਰਹੇ ਆ ਕਿਉਂਕਿ ਪਿੰਡਾਂ ਦੇ ਵਿੱਚ ਪਹਿਲਾਂ ਪਿੰਡਾਂ ਦੀਆਂ ਚੋਣਾਂ ਕਰਾਈਆਂ ਬੀਬੀਆਂ ਦੀਆਂ ਇਹ ਰਹੇ ਕਿ ਉਹਨਾਂ ਦੀਆਂ ਚੋਣਾਂ ਕਰਾਈਆਂ ਬੀਬੀਆਂ ਦੀਆਂ ਤੇ ਹੁਣ ਅੱਜ ਜਿਹੜੀ ਜ਼िला ਪੱਧਰੀ ਸਾਡੀ ਬੀਬੀਆਂ ਦੀ ਜਿਹੜੀ ਚੋਣ ਆ ਕਿਉਂਕਿ ਸਾਨੂੰ ਅਸੀਂ ਸਮਝ ਆਵੇ ਸਮਾਜ ਦੇ ਵਿੱਚ 50% ਆ ਔਰਤਾਂ ਦਾ ਹਿੱਸਾ ਵਾ ਤੇ ਔਰਤਾਂ ਨਿਹਰਾ ਚੁੰਨਿਆਂ ਦੇ ਉੱਤੇ ਡੱਟਿਆ ਨਹੀਂ ਸਰਲਿਆ ਜਿੱਤੇ ਘਰ ਘਰ ਦੇ ਕਾਰੋਬਾਰ ਕਰਦੇ ਆ ਤੇ ਜਿੱਤੇ ਆਪਣੀਆਂ ਮੰਗਾਂ ਵਾ ਔਰਤਾਂ ਨਾਲ ਸੰਬੰਧਿਤ ਵੀ ਆ ਜਾਂ ਲੜਾਈ ਜਿਹੜੀ ਚੱਲ ਰਹੀ ਹੈ ਆ ਕੇਂਦਰ ਸਰਕਾਰ ਦੇ ਨਾਲ ਆ ਬੇਸ਼ੱਕ ਉਹ ਸੰਭੂ ਬਾਰਡਰਾਂ ਤੇ ਆ ਉਹਨਾਂ ਬਾਰਡਰਾਂ ਤੇ ਔਰਤਾਂ ਦੀ ਵੱਡੀ ਸਮੂਹਤ ਸਥਾਪਿਤ ਕਰਨ ਵਾਸਤੇ ਅੱਜ ਐਨਰਵੀ ਜ਼ਿਲ੍ਹਾ ਕਮੇਟੀ ਦਾ ਇਹ ਰੈਕੋਰਡ ਕਰਨ ਜਾਇਆ ਤੇ ਆਉਣ ਵਾਲੇ ਦਿਨਾਂ ਦੇ ਸੂਬਾ ਪੀਕੀ ਦਾ ਵੀ ਆਊਟ ਹੋਣਾ ਕਰ ਰਿਹਾ ਸਾਰੀ ਗਰਦਾਸਪੁਰ ਜ਼ਿਲ੍ਹੇ ਦੀ ਤੇ 20 ਤਰੀਕ ਨੂੰ ਵਾਰੀ ਆ ਉਸ ਵਾਰੀ ਦੇ ਵਿੱਚ ਜਿੱਥੇ ਮਰਦ ਜਾਣਗੇ ਟਰਾਲੀਆਂ ਦੇ ਉੱਤੇ ਯਾਰ ਜੀ ਗਿਣਤੀ ਵਿੱਚ ਔਰਤਾਂ ਜਿਹੜੀਆਂ ਸ਼ੰਭੂ ਬਾਰਡਰ ਦੇ ਜਾ ਕੇ ਆਪਣੀਆਂ ਮੰਗਾਂ ਦੇ ਕੇ ਲੜਾਈ ਇਹ ਆ ਵੇਖੋ ਜੀ ਇਹ ਬਹੁਤ ਆਨੀਆਂ ਨੂੰ ਜਿੰਦੇ ਆ ਜਿਹਨੇ ਆ ਵੀ ਚਲੋ ਇਹ ਜਿਹੜਾ ਚੋਣ ਜਿੱਤ ਲੈਣਾ ਜਾਂ ਸਕੇਪਾਂ ਦੇ ਉੱਤੇ ਕਾਬੂ ਹੋ ਜਾਣਾ ਉਹ ਇੱਕ ਬਕਰਾ ਪਾਤ ਗਿਆ ਜਿਹੜੀ ਜਨਤਕ ਲੜਾਈ ਆ ਉਹ ਬੱਕਰੀ ਕਾਤਿਆ ਸਾਡੀ ਜਿਹੜੀ ਜਨਤਕ ਲੜਾਈ ਆ ਕਿਉਂਕਿ ਸਾਡਾ ਕੋ ਪੋਲਿਟਿਕਲ ਢਾਂਚਾ ਨਹੀਂ ਹੈਗਾ ਸਾਡੀ ਆ ਲੜਾਈ ਜਨਤਕ ਪ੍ਰੈਸ਼ਰ ਗਰੁੱਪ ਆ ਉਹ ਪ੍ਰੈਸ਼ਰ ਗਰੁੱਪ ਨੇ ਪਹਿਲਾਂ ਵੀ ਦਿੱਲੀ ਦੇ ਵਿੱਚ ਬਹਿ ਕੇ ਉਦੋਂ ਵੀ ਕੇਂਦਰ ਸਰਕਾਰ ਦਿੱਲੀ ਦੇ ਉੱਤੇ ਕਾਬਜ਼ੀ ਤੇ ਉਹ ਖੇਤੀ ਕਾਨੂੰਨ ਰੱਦ ਕਰਾਇਆ ਤੇ ਹੁਣ ਵੀ ਅਸੀਂ ਕਹਿੰਦੇ ਜੇ ਸਾਡੀਆਂ ਮੰਗਾਂ ਜਾਇਜ਼ ਹੋਣਗੀਆਂ ਤੇ ਸਰਕਾਰ ਨੂੰ ਉਹਦੇ ਲਈ ਧਿਆਨ ਦੇਣਾ ਪਊਗਾ ਹੁਣ ਵੀ ਸਭੂ ਖਲੋਰੀ ਬਾਰਡਰਾਂ ਤੇ ਬੈਠਿਆ ਤੇ ਜਿੰਨਾ ਚਿਰ ਐਨਐਸਪੀ ਦੀ ਕਾਨੂੰਨੀ ਗਰੰਟੀਆਂ ਮਿਲਣਤ ਕਿ ਵੀਰਪੁਰ ਦੇ ਦੋਸ਼ੀਆਂ ਨੂੰ ਸਜ਼ਾਵਾ ਨਾਲ ਰੇਗਾ ਦੀ 700 ਰੁਪਿਆ ਦਿਹਾੜੀ ਤੇ ਨਾਲ 200 ਦੇ ਰਜਗਾਰ ਸਾਮੀਨਾ ਦੇ ਕੰਪਨੀ ਰਿਪੋਰਟ ਦੇ ਨਾਲ ਕਸਾਲਾ ਵਿਧੂ ਦਾ ਸਪੁੱਟਾ ਕਰਜਾ ਕਤਮ ਹੋਊਗਾ ਹੋਰ ਮੰਗਾਤੀ ਬਚ ਗਈਆਂ ਉਹਨਾਂ ਚ ਜਿਹੜਾ ਵਾ ਅਸੀਂ ਉੱਤੇ ਲਗਾਤਾਰ ਡਟੇ ਰਹਾਂਗੇ ਆਰ ਨਹੀਂ ਹੋਗੇ ਕੋਈ ਇੱਕਾ ਇੱਕਾ ਦੀ ਗੱਲ ਹੈ ਸਰਕਾਰ ਹਲੋਨੀ ਉਹਨਾਂ ਦਾ ਪ੍ਰਾਈਵੇਟ ਟ੍ਰੀਟਮੈਂਟ ਜਿਹੜਾ ਉਹਦੇ ਚੱਲ ਰਿਹਾ ਉਹਦੇ ਉੱਤੇ ਸਾਡਾ ਪਹਿਲੋ ਰੋਸ ਵੀ ਆ ਵੀ ਸਰਕਾਰ ਨੂੰ ਜੋ ਵੀ ਟ੍ਰੀਟਮੈਂਟ ਲੈਣਾ ਉਹ ਦਵੇ ਜੋ ਕੋ ਆ ਉਹਨੂੰ ਗਲੂਕੋ ਚਲਾਉਣਾ ਜਾਂ ਸੰਤੰਨ ਕੁਛ ਹੀ ਆ ਸਹੀ ਤਰੀਕਾ ਨਾਲ ਜਦਵੇ ਕਿ ਉਹ ਮੀਟਿੰਗ ਜਿਹੜੀ 14 ਤਰੀਕ ਨੂੰ ਮੀਟਿੰਗ ਆ ਕੇ ਸਰਕਾਰ ਦੇ ਮੰਤਰੀਆਂ ਦੇ ਨਾਲ ਉਹਦੇ ਵਿੱਚ ਜਾਣ ਦੇ ਜੋ ਹੋਰ ਜਾਣ ਤੇ ਆਪਣੀ ਗੱਲਬਾਤ ਜਿਹੜੀ ਠੋਕੋ ਜਾ ਤੇ ਰੱਖ ਲੈ ਅਸੀਂ ਕੋ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਬਹੁਤ ਵੱਡਾ ਜ਼ੁਲਮ ਆ ਤੁਸੀਂ ਮਨੀਪੁਰ ਦੇ ਵਿੱਚ ਔਰਤਾਂ ਨੂੰ ਲਗਨ ਕਰਕੇ ਤੁਹਾਡੀ ਉੱਤੇ ਸਰਕਾਰ ਆ ਘਮਾਇਆ ਗਿਆ ਤੇ ਵੱਡਾ ਤਸ਼ੱਦਦ ਉੱਥੇ ਆਪਣੇ ਹੱਕ ਮੰਗਦੇ ਲੋਕਾਂ ਦੇ ਤੇ ਔਰਤਾਂ ਦੇ ਉੱਤੇ ਕੀਤਾ ਗਿਆ ਆ ਇਸੇ ਤਰ੍ਹਾਂ ਪਛਮੀ ਬਗਾਲ ਦੇ ਵਿੱਚ ਬੈਸਟ ਬਗਾਲ ਦੇ ਵਿੱਚ ਗ੍ਰਹਿ ਮੰਤਰੀ ਤੁਸੀਂ ਦੇਖੀ ਆ। ਹੰਮਸ਼ਾਉਣੀ ਪਛਮੀ ਬਗਾਲ ਦੇ ਵਿੱਚ ਉੱਥੇ ਵੀ ਇੱਕ ਔਰਤ ਦੇ ਨਾਲ ਤੇ ਬਲਾਤਕਾਰ ਕਰਕੇ ਜਿਹੜੀ ਔਰਤ ਆ ਡਾਕਟਰ ਤਸੂਦੀ ਲੋਕ ਆਮ ਲੋਕਾਂ ਦਾ ਧਿਆਨ ਹੋਊਗਾ ਉੱਥੇ ਬਲਾਤਕਾਰ ਕਰਕੇ ਤੇ ਉਹਦਾ ਕਤਲ ਕੀਤਾ ਗਿਆ ਨਰਭਾਇਆ ਕਾਂਡਾ। ਆਈ ਜਾਂਦਾ ਜਿਹੜੇ ਦੇਸ਼ ਭਾ ਦੇ ਵਿੱਚ ਵੱਡੇ ਜ਼ੁਲਮ ਹੋ ਰਹੇ ਆ। ਮੁਜ਼ੱਫਰਨਗਰ ਦੇ ਵਿੱਚ ਜੁਪੀ ਦੇ ਵਿੱਚ ਇੱਕ ਜੋਗੀ ਦੀ ਆਪਣੀ ਸਰਕਾਰ ਆ ਉੱਥੇ ਵੀ ਔਰਤਾਂ ਦਾ ਬਲਕਾਰ ਬਲਾਤਕਾਰ ਕਰਕੇ ਤੇ ਉਹਨੂੰ ਰੋਕ ਦਿੱਤੇ ਤੇ ਪੰਗਿਆ ਕਰਾ। ਇਹ ਜਿਹੜਾ ਜ਼ੁਲਮ ਆ ਇਹਦੇ ਖਿਲਾਫ ਔਰਤਾਂ ਜਿਹੜੀਆਂ ਸਾਡੇ ਅੱਜ ਆ ਪੜਾ ਇਹ ਮੈਦਾਨ ਦੇ ਵਿੱਚ ਆ ਕੇ ਤੇ ਜਥੇਬੰਦ ਹੋਣੀਆਂ ਤੇ ਜਿੰਨਾ ਵੀ ਔਰਦੇ ਤੇ ਤਸ਼ੱਦਦ ਹੁੰਦਾ ਉਹਦਾ ਮੁਕਾਬਲਾ ਕਰਨੀਆਂ ਇਹ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਜਿਹੜੀਆਂ ਆ ਜੰਗ ਆ ਜਿਹੜੀ ਲੜਾਈ ਆ ਉਸ ਲੜਾਈ ਦੇ ਵਿੱਚ ਬਹੁਤ ਵੱਡੀ ਸਹੂਲਤ ਸਾਡੀਆਂ ਭੈਣਾਂ ਕਰਨੀ ਚਾਹੀਦੀ ਹੈ। ਮੀਡੀਆ ਦਾ ਜੇ ਦੇਖੋ ਅਸੀਂ ਜਿਹੜਾ ਬੋਧੀ ਮੀਡੀਆ ਨੂੰ ਛੱਡ ਕੇ ਜਿਹੜਾ ਦੂਜਾ ਮੀਡੀਆ ਵਾ ਬਹੁਤ ਪੋਜੀਟਿਵ ਰੋਲ ਆ ਵਧੀਆ ਰੋਲ ਆ ਅਸੀਂ ਨਹੀਂ ਕਹਿੰਦੇ ਕਿ ਉਹ ਮਾੜਾ ਕਿਉਂਕਿ ਉਹਨਾਂ ਨੇ ਅਵਰ ਜਦੋਂ ਡੱਲੇਵਾਲ ਸਾਹਿਬ ਉਥੇ ਉਹ ਪਰਤਾਤੇ ਬੀਟੇ ਪੂਰੀ ਕਵਰੇਜ ਕੀਤੀ ਸਾਰਿਆਂ ਨੇ ਦੂਜਾ ਜਿਹੜਾ ਹੈਗਾ ਜਦੋਂ ਅੱਗੇ ਜਾਂਦੇ ਸ਼ੰਭੂ ਬਾਰਡਰ ਤੋਂ ਦਿੱਲੀ ਵੱਧਣ ਦੇ ਜਥੇ ਜਾਂਦੇ ਪੂਰਾ ਉਹਨਾਂ ਨੇ ਜਿਹੜਾ ਕੀਤਾ ਕਵਰੇਜ ਕੀਤੀ ਹੈ ਸਾਰੀ ਤੇ ਅਸੀਂ মিডিਆ ਨੂੰ ਕਹਿਣਾ ਚਾਹੁੰਦੇ ਕਿ ਕੋਈ ਇੱਕ ਨਹੀਂ ਛੱਡੀ ਕੋੜਿਆਂ ਨੂੰ ਛੱਡ ਕੇ ਜਿਆਦਾ ਰੋਲ ਜਿਹੜਾ ਵਾ ਉਹ ਬਹੁਤ ਵਧੀਆ ਰੋਲ ਆ ਤੇ ਪੋਜੀਟਿਵ ਰੋਲ ਆ ਇਹਨੂੰ ਹੋਰ ਕਰਨਾ ਚਾਹੀਦਾ ਕਿਉਂਕਿ ਇਹ ਲੜਾਈ ਸਮੁੱਚੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਨਹੀਂ ਇਹ ਲੜਾਈ ਜਿਹੜੀ ਸਮੁੱਚੇ ਪੰਜਾਬੀਆਂ ਦੀ ਲੜਾਈ ਆ ਤੇ ਇਹਦੇ ਵਿੱਚ ਕੋਈ ਜਾਤ ਧਰਮ ਕ્યા ਦੂਜਾ ਜਾਤੀਵਾਦ ਅਗੇ ਟਕਣ ਵਾਲਾ ਕੋਈ ਐਹੋ ਜੀ ਗੱਲ ਨਹੀਂ ਸਮੁੱਚੀ ਪੰਜਾਬੀਆਂ ਨੇ ਜੋ ਸਾਨੂੰ ਦੱਸਿਆ মিডিਆ ਨੇ ਰੋਲ ਚੜ੍ਹਾਉਣ ਭਾਇਆ 30 ਤਰੀਕ ਨੂੰ ਜਦੋਂ ਅਸੀਂ ਇੱਥੇ ਸਾਰਾ ਪੰਜਾਬ ਬੰਦ ਕਰਾਇਆ ਬਹੁਤ ਵੱਡਾ ਅੱਜ ਤੇ মিডিਆ ਨੇ ਸਹਿਯੋਗ ਦਿੱਤਾ ਉੱਥੇ ਵੱਡਾ ਬਹੁਤ ਸਹਿਯੋਗ ਜਿਹੜਾ ਆਮ ਲੋਕਾਂ ਨੇ ਸਾਨੂੰ ਸਮੁੱਚੇ ਪੰਜਾਬੀਆਂ ਨੂੰ ਦਿੱਤਾ